ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਆਜ਼ਾਦੀ ਦਿਹਾੜੇ ਤੇ ਗਰਜਣਗੇ ਕਿਸਾਨ। ਦੋਸਤੋ, ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਅਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਪਿਛਲੇ ਲਗਭਗ ਇੱਕ ਸੌ ਅੱਸੀ ਨੱਬੇ ਦਿਨਾਂ ਤੋਂ ਪੰਜਾਬ ਤੇ ਹਰਿਆਣਾ ਦੀਆਂ ਹੱਦਾਂ ਤੇ ਕਿਸਾਨੀ ਮੰਗਾਂ ਨੂੰ ਲੈ ਕੇ ਸੰਘਰਸ਼ ਸ਼ੁਰੂ ਕੀਤਾ ਹੋਇਆ ਹੈ। ਉਹ ਸੰਘਰਸ਼ ਲਗਾਤਾਰ ਉੱਥੇ ਚੱਲ ਰਿਹਾ ਹੈ। ਕਿਸਾਨਾਂ ਨੇ ਉੱਥੇ ਪੱਕੇ ਮੋਰਚੇ ਲਗਾਏ ਹੋਏ ਨੇ, ਆਪਣੀ ਆਵਾਜ਼ ਬੁਲੰਦ ਕਰ ਰਹੇ ਨੇ ਤਾਂ ਜੋ ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜੀਆਂ ਨੂੰ ਉੱਥੇ ਬੈਠੇ ਨੇ ਉਹ ਸਾਰੀਆਂ ਮੰਗਾਂ ਹੱਲ ਹੋ ਸਕਣ, ਕੇਂਦਰ ਸਰਕਾਰ ਉਹ ਸਾਰੀਆਂ ਮੰਗਾਂ ਮੰਨ ਲਵੇ ਤੇ ਕਿਸਾਨਾਂ ਦੀ ਜਿਹੜੀ ਵੀ ਮੁਸ਼ਕਲ ਹੈ ਉਹ ਸਾਰੀਆਂ ਹੱਲ ਹੋ ਸਕਣ। ਇਸ ਲਈ ਲਗਾਤਾਰ ਕਿਸਾਨ ਉੱਥੇ ਸੰਘਰਸ਼ ਕਰ ਰਹੇ ਨੇ, ਪਰ ਕੇਂਦਰ ਸਰਕਾਰ ਕਿਸਾਨਾਂ ਦੇ ਇਸ ਸੰਘਰਸ਼ ਨੂੰ ਬੜਾ ਹਲਕੇ ਦੇ ਵਿੱਚ ਲੈ ਰਹੀ ਹੈ ਤੇ ਉਹ ਉਹਨਾਂ ਦੀ ਮੰਗਾਂ ਵੱਲ ਕੋਈ ਧਿਆਨ ਦੇਣ ਵਾਲੇ ਪਾਸੇ ਤੁਰਦੀ ਦਿਖਾਈ ਨਹੀਂ ਦੇ ਰਹੀ, ਕਿਉਂਕਿ ਕਿਸਾਨਾਂ ਦੀ ਉੱਥੇ ਮੁੱਖ ਮੰਗ ਤਾਂ ਇਹੀ ਹੈ ਵੀ ਐਮਐਸਪੀ ਦੀ ਕਾਨੂੰਨੀ ਗਰੰਟੀ ਦਿੱਤੀ ਜਾਵੇ ਕਿਸਾਨਾਂ ਨੂੰ, ਵੀ ਕਿ ਉਹਨਾਂ ਦੀ ਜਿੰਨੀਆਂ ਫਸਲਾਂ ਉਹ ਐਮਐਸਪੀ ਤੇ ਖਰੀਦੀਆਂ ਜਾਣ। ਇਸ ਲਈ ਲੀਗਲੀ ਜਿਹੜਾ ਹੈਗਾ ਉੱਥੇ ਗਰੰਟੀ ਹੋਣੀ ਚਾਹੀਦੀ ਹੈ, ਇਸ ਦੀ ਉਹ ਮੰਗ ਕਰ ਰਹੇ ਨੇ। ਇਸ ਤੋਂ ਇਲਾਵਾ ਚਾਹੇ ਉਹ ਕਿਸਾਨਾਂ ਦੇ ਕਰਜ਼ਾ ਮਾਫੀ ਦੀ ਗੱਲ ਕਰ ਲਈ ਜਾਂ ਹੋਰ ਜਿੰਨੇ ਵੀ ਦਿੱਲੀ ਦੇ ਜਿਹੜਾ ਸੰਘਰਸ਼ ਚੱਲਿਆ ਸੀ, ਉੱਥੇ ਸੰਘਰਸ਼ ਦੀ ਸਮਾਪਤੀ ਦੌਰਾਨ ਜਿਹੜੀ ਜਿਹੜੀ ਮੰਗਾਂ ਕੇਂਦਰ ਸਰਕਾਰ ਨੇ ਮੰਨੀਆਂ ਸੀਗੀਆਂ, ਉਹ ਮੰਗ ਮੰਗਾਂ ਜਿਹੜੀਆਂ ਹਾਲੇ ਤੱਕ ਪੂਰੀਆਂ ਨਹੀਂ ਹੋ ਸਕੀਆਂ ਤੇ ਉਹਨਾਂ ਸਾਰੀਆਂ ਮੰਗਾਂ ਨੂੰ ਮਨਵਾਉਣ ਲਈ ਇਹ ਦੋਵੇਂ ਜਥੇਬੰਦੀਆਂ ਪੰਜਾਬ ਤੇ ਹਰਿਆਣਾ ਦੀਆਂ ਹੱਦਾਂ ਤੇ ਬੈਠੀਆਂ ਨੇ। ਇਹਨਾਂ ਵੱਲੋਂ ਆਪਣੀ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਪਰ ਹੁਣ ਜੇ ਦੇਖਦੇ ਆ ਤਾਂ ਕਿਸਾਨ ਜਥੇਬੰਦੀਆਂ ਉਹਨਾਂ ਵੱਲੋਂ ਜਿੱਥੇ ਕਿਸਾਨੀ ਸੰਘਰਸ਼ ਨੂੰ ਲੈ ਕੇ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ, ਉੱਥੇ ਹੀ ਕਿਸਾਨ ਜਥੇਬੰਦੀਆਂ ਹੁਣ ਤਿੰਨ ਅਪਰਾਧਕ ਕਾਨੂੰਨਾਂ ਦੇ ਵਿਰੁੱਧ ਵੀ ਆਵਾਜ਼ ਬੁਲੰਦ ਕਰਨ ਦੀ ਤਿਆਰੀ ਕਰ ਰਹੀਆਂ ਨੇ, ਜਿਨ੍ਹਾਂ ਵੱਲੋਂ ਪਿਛਲੇ ਕੁਝ ਸਮੇਂ ਤੋਂ ਸਵਾਲ ਤਾਂ ਖੜ੍ਹੇ ਕੀਤੇ ਜਾ ਰਹੇ ਨੇ ਤਿੰਨ ਅਪਰਾਧਕ ਕਾਨੂੰਨਾਂ ਤੇ, ਪਰ ਜੇ ਕਹੀਏ ਤਾਂ ਇੱਕ ਸੰਘਰਸ਼ ਦੇ ਰੂਪ 'ਚ ਦਿਖਾਈ ਨਹੀਂ ਦੇ ਰਹੇ। ਤੇ ਹੁਣ ਕਿਸਾਨ ਜਥੇਬੰਦੀਆਂ ਨੇ ਤਿਆਰੀ ਕਰ ਲਈ ਵੀ ਕਿ ਉਹ ਤਿੰਨ ਅਪਰਾਧਕ ਕਾਨੂੰਨਾਂ ਦੇ ਖਿਲਾਫ ਵੀ ਸੜਕਾਂ ਤੇ ਉਤਰਨਗੇ, ਆਵਾਜ਼ ਬੁਲੰਦ ਕਰਨਗੇ। ਤੇ ਇਸ ਲਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਫੈਸਲਾ ਕੀਤਾ ਵੀ ਪੰਦਰਾਂ ਅਗਸਤ ਨੂੰ ਆਜ਼ਾਦੀ ਦਿਹਾੜੇ ਵਾਲੇ ਦਿਨ ਉਹ ਪੰਜਾਬ ਭਰ ਦੇ ਵਿੱਚੋਂ ਟਰੈਕਟਰ ਮਾਰਚ ਕੱਢਣਗੇ। ਇਹ ਟਰੈਕਟਰ ਮਾਰਚ ਜ਼ਿਲ੍ਹਾ ਪੱਧਰ ਤੇ, ਤਹਿਸੀਲ ਪੱਧਰ ਤੇ ਕੱਢੇ ਜਾਣਗੇ, ਜਿੱਥੇ ਟਰੈਕਟਰ ਮਾਰਚ ਤੋਂ ਬਾਅਦ ਉੱਥੇ ਜਿਹੜਾ ਹੈਗਾ ਇਹ ਤਿੰਨੋਂ ਅਪਰਾਧਕ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ। ਇਹ ਫੈਸਲਾ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਲਿਆ ਵੀ ਕਿ ਹੁਣ ਅੱਗੇ ਭਵਿੱਖ ਦੀ ਰਣਨੀਤੀ ਕੀ ਹੋ ਸਕਦੀ ਹੈ, ਤੇ ਉਸ ਰਣਨੀਤੀ ਤਹਿਤ ਇਹ ਸੰਘਰਸ਼ ਦਾ ਹੁਣ ਨਵਾਂ ਰੂਪ ਅਖਤਿਆਰ ਕੀਤਾ। ਇਸ ਦੇ ਨਾਲ ਹੀ ਜੇ ਦੇਖੀਏ ਤਾਂ ਉਹਨਾਂ ਨੇ ਇੱਕ ਤਾਂ ਪੰਦਰਾਂ ਅਗਸਤ ਵਾਲਾ ਪ੍ਰੋਗਰਾਮ ਲਿਖਿਆ ਤੇ ਇਸ ਦੇ ਨਾਲ ਹੀ ਇਕੱਤੀ ਅਗਸਤ ਨੂੰ ਜਿਹੜਾ ਹੈਗਾ ਪੰਜਾਬ ਤੇ ਹਰਿਆਣਾ ਤੇ ਹੱਦਾਂ ਤੇ ਜਿਹੜਾ ਸੰਘਰਸ਼ ਚੱਲ ਰਿਹਾ, ਕਿਸਾਨੀ ਅੰਦੋਲਨ ਚੱਲ ਰਿਹਾ, ਉਸ ਅੰਦੋਲਨ ਦੇ ਦੋ ਸੌ ਦਿਨ ਮੁਕੰਮਲ ਹੋਣ ਤੇ ਉੱਥੇ ਵੱਡੇ ਇਕੱਠ ਕਰਨ ਦਾ ਇੱਕ ਸੱਦਾ ਦਿੱਤਾ ਤਾਂ ਜੋ ਕੇਂਦਰ ਸਰਕਾਰ ਤੱਕ ਕਿਸਾਨਾਂ ਦੀ ਆਵਾਜ਼ ਨੂੰ ਪਹੁੰਚਾਇਆ ਜਾ ਸਕੇ। ਇਸ ਲਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਫੈਸਲਾ ਕੀਤਾ ਵੀ ਕਿ ਉਹ ਇਕੱਤੀ ਅਗਸਤ ਨੂੰ ਵੱਡੇ ਇਕੱਠ ਜਿਹੜਾ ਉਹ ਪੰਜਾਬ ਤੇ ਹਰਿਆਣਾ ਦੀ ਹੱਦਾਂ ਤੇ ਚੱਲ ਰਹੇ ਅੰਦੋਲਨ 'ਚ ਕਰਨਗੇ। ਦੋਸਤੋ, ਇੱਕ ਗੱਲ ਤਾਂ ਸਪਸ਼ਟ ਹੈ, ਕਿਉਂਕਿ ਕਿਸਾਨ ਜਥੇਬੰਦੀਆਂ ਵੱਲੋਂ ਚਾਹੇ ਪਹਿਲਾਂ ਤੇਰਾਂ ਮਹੀਨੇ ਦਿੱਲੀ ਦੀ ਬਰੂਹਾਂ ਤੇ ਸੰਘਰਸ਼ ਕਰਕੇ ਲੜਾਈ ਲੜੀ ਹੋਵੇ ਜਾਂ ਹੁਣ ਲਗਭਗ ਦੋ ਸੌ ਦਿਨ, ਛੇ ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁੱਕਾ ਹੈ ਵੀ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਮਨਵਾਉਣ ਲਈ ਲਗਾਤਾਰ ਲੜਾਈ ਫੇਰ ਲੜ ਰਹੇ ਨੇ। ਤੇ ਪਹਿਲਾਂ ਵੀ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਬੜਾ ਹਲਕੇ 'ਚ ਲੈ ਕੇ ਚੱਲੀ ਸੀ ਤੇ ਫਿਰ ਅਖੀਰ 'ਚ ਕੇਂਦਰ ਸਰਕਾਰ ਨੂੰ ਝੁਕਣਾ ਪਿਆ ਸੀ ਤੇ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਪਈਆਂ ਸੀ। ਭਾਵੇਂ ਕਿ ਉਹ ਹਾਲੇ ਤੱਕ ਸਾਰੀਆਂ ਨੂੰ ਜਿਹੜਾ ਹੈਗਾ ਅਮਲੀ ਰੂਪ ਨਹੀਂ ਦਿੱਤਾ ਜਾ ਸਕਿਆ, ਬਲਕਿ ਜ਼ਿਆਦਾਤਰ ਮੰਗਾਂ ਵਿਚਕਾਰ ਹੀ ਲਟਕੀਆਂ ਹੋਈਆਂ ਨੇ, ਪਰ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਝੁਕਣ ਲਈ ਮਜਬੂਰ ਜ਼ਰੂਰ ਹੋਣਾ ਪਿਆ ਸੀ। ਤੇ ਹੁਣ ਫੇਰ ਜਿਹੜਾ ਛੇ ਮਹੀਨੇ ਤੋਂ ਵੱਧ ਸਮਾਂ ਬੀਤ ਚੁੱਕਾ ਹੈ, ਕਿਸਾਨ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਨੇ, ਪਰ ਕੇਂਦਰ ਸਰਕਾਰ ਹਲੇ ਵੀ ਕਿਸਾਨਾਂ ਦੇ ਸੰਘਰਸ਼ ਨੂੰ ਹਲਕੇ 'ਚ ਲੈ ਰਹੀ ਹੈ ਤੇ ਕਿਸਾਨਾਂ ਦੀਆਂ ਮੰਗਾਂ ਮੰਨਣ ਲਈ ਤਿਆਰ ਨਹੀਂ ਹੈ। ਤਾਂ ਇਸ ਲਈ ਚਾਹੀਦਾ ਤਾਂ ਇਹੀ ਹੈ ਕੇਂਦਰ ਸਰਕਾਰ ਨੂੰ ਵੀ ਕਿ ਜਦੋਂ ਵੱਡੀ ਗਿਣਤੀ 'ਚ ਕਿਸਾਨ ਕਿਸੇ ਗੱਲ ਨੂੰ ਲੈ ਕੇ ਜਾਂ ਵੱਡੀ ਗਿਣਤੀ 'ਚ ਲੋਕ ਕਹਿ ਲਈਏ ਅਸੀਂ ਭਾਰਤ ਦੇ ਨਾਗਰਿਕ ਨੇ ਉਹ ਵੀ, ਵੀ ਕਿ ਉਹ ਕਿਸੇ ਮੰਗ ਨੂੰ ਲੈ ਕੇ ਜਾਂ ਕਿਸੇ ਮੁੱਦੇ ਤੇ ਸੰਘਰਸ਼ ਕਰ ਰਹੇ ਹੋਣ, ਅੰਦੋਲਨ ਕਰ ਰਹੇ ਹੋਣ, ਤਾਂ ਕਿਤੇ ਨਾ ਕਿਤੇ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਉਹਨਾਂ ਤੱਕ ਪਹੁੰਚ ਕੀਤੀ ਜਾਵੇ, ਉਹਨਾਂ ਦੀ ਮੰਗਾਂ ਸੁਣੀਆਂ ਜਾਣ ਤੇ ਉਹਨਾਂ ਨੂੰ ਹੱਲ ਕਰਨ ਦਾ ਜਿਹੜਾ ਭਰੋਸਾ ਦਿੱਤਾ ਜਾਵੇ। ਇਹੋ ਜਿਹਾ ਕੁਝ ਵੀ ਜਿਹੜਾ ਹੈਗਾ ਹੁੰਦਾ ਦਿਖਾਈ ਨਹੀਂ ਦੇ ਰਿਹਾ, ਬਲਕਿ ਕੇਂਦਰ ਸਰਕਾਰ ਆਪਣੇ ਹੋਰ ਹੀ ਕੰਮਾਂ 'ਚ, ਹੋਰ ਹੀ ਚੀਜ਼ਾਂ 'ਚ ਰਾਜਨੀਤੀ ਕਰਨ ਲੱਗੀ ਹੋਈ ਹੈ, ਜਦੋਂ ਕਿ ਉਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ ਵੀ ਦੇਸ਼ ਦਾ ਕਿਸਾਨ ਜਿਹੜਾ ਹੈ, ਦੇਸ਼ ਦੇ ਨਹੀਂ, ਮੁੱਖ ਤੌਰ ਤੇ ਜੇ ਗੱਲ ਕਰੀਏ ਤਾਂ ਪੰਜਾਬ ਦੇ ਕਿਸਾਨ ਜ਼ਿਆਦਾ ਨੇ, ਤਾਂ ਪੰਜਾਬ ਦਾ ਕਿਸਾਨ ਪੰਜਾਬ ਤੇ ਹਰਿਆਣਾ ਦੀਆਂ ਹੱਦਾਂ ਤੇ ਬੈਠਾ ਹੈ। ਉਹ ਦਿੱਲੀ ਸੰਘਰਸ਼ ਕਰਨ ਜਾ ਰਿਹਾ ਸੀ, ਜਿਨ੍ਹਾਂ ਨੂੰ ਜਿੱਥੇ ਰੋਕਿਆ ਗਿਆ ਉਹ ਬੜੇ ਸ਼ਾਂਤਮਈ ਢੰਗ ਨਾਲ ਉਸੇ ਥਾਂ ਤੇ ਬੈਠ ਕੇ ਉਸਨੇ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਤੇ ਆਉਣ ਵਾਲੇ ਦੋ ਮਹੀਨਿਆਂ ਦੇ ਵਿੱਚ ਵਿੱਚ ਕਹਿ ਦਈਏ ਤਾਂ ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਵੀ ਹੋਣ ਜਾ ਰਹੀਆਂ ਨੇ। ਕਿਤੇ ਨਾ ਕਿਤੇ ਇਸ ਅੰਦੋਲਨ ਦਾ ਸੇਕ ਉਸ ਚੋਣਾਂ ਤੇ ਵੀ ਦੇਖਣ ਨੂੰ ਮਿਲੇਗਾ ਤੇ ਉਹਨਾਂ ਚੋਣਾਂ ਨੂੰ ਲੈ ਕੇ ਹਲੇ ਕਿਤੇ ਨਾ ਕਿਤੇ ਜਿਹੜਾ ਹੈਗਾ ਤਿਆਰੀਆਂ ਅੰਦਰ ਖਾਤੇ ਚੱਲ ਰਹੀਆਂ ਨੇ ਵੀ ਕਿ ਕਿਵੇਂ ਸਰਕਾਰ ਨੂੰ ਸੱਟ ਮਾਰੀ ਜਾਵੇ, ਤੇ ਕਿਸਾਨ ਜਥੇਬੰਦੀਆਂ ਲੱਗੀਆਂ ਹੋਈਆਂ ਨੇ, ਪਰ ਕੇਂਦਰ ਸਰਕਾਰ ਜਾਂ ਭਾਜਪਾ ਹਲੇ ਇਹਨਾਂ ਗੱਲਾਂ ਵੱਲ ਧਿਆਨ ਬਿਲਕੁਲ ਨਹੀਂ ਦੇ ਰਹੀ, ਤਦੀ ਉਹ ਕਿਸਾਨਾਂ ਨਾਲ ਸੰਪਰਕ ਨਹੀਂ ਕਰ ਰਹੀ, ਗੱਲਬਾਤ ਨਹੀਂ ਕਰ ਰਹੀ। ਜਦੋਂ ਕਿ ਕਿਸਾਨਾਂ ਦੀ ਜੇਕਰ ਮੰਗਾਂ ਵਾਲੇ ਪਾਸੇ ਦੇਖਦੇ ਹਾਂ ਤਾਂ ਮੰਗਾਂ ਉਹਨਾਂ ਦੀ ਕੋਈ ਬਹੁਤੀਆਂ ਵੱਡੀਆਂ ਨਹੀਂ ਹੈ। ਸਰਕਾਰ ਚਾਹਵੇ ਤਾਂ ਉਸ ਲਈ ਕੋਈ ਔਖੀ ਗੱਲ ਨਹੀਂ ਹੈ, ਕਿਉਂਕਿ ਇੱਕ ਤਾਂ ਕਿਸਾਨ ਸਾਰੀਆਂ ਫਸਲਾਂ ਤੇ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਦੀ ਗੱਲ ਕਰ ਰਹੇ ਨੇ ਵੀ ਕਾਨੂੰਨੀ ਗਰੰਟੀ ਦਿੱਤੀ ਜਾਵੇ। ਇਸ ਦੇ ਨਾਲ ਹੀ ਉਹ ਕਰਜ਼ਾ ਮਾਫੀ ਦੀ ਗੱਲ ਕਰ ਰਹੇ ਨੇ ਵੀ ਕਿ ਕਿਸਾਨਾਂ ਨੂੰ ਜਿਹੜਾ ਕਰਜ਼ਾ ਮਾਫ ਕੀਤਾ ਜਾਵੇ, ਜਾਂ ਇਸ ਦੇ ਨਾਲ ਹੀ ਜੇਕਰ ਹੋਰ ਦੇਖੀਏ ਤਾਂ ਮਜ਼ਦੂਰਾਂ ਦੀ ਵੀ ਆਵਾਜ਼ ਨਾਲ ਬੁਲੰਦ ਕਰ ਰਹੇ ਨੇ। ਵੀ ਇਸ ਤਰ੍ਹਾਂ ਹੀ ਕਈ ਮੰਗਾਂ ਨੇ ਜਿਸ ਨੂੰ ਲੈ ਕੇ ਬੈਠੇ ਨੇ। ਤੇ ਇਸ ਦੇ ਨਾਲ ਹੀ ਜੇਕਰ ਦੇਖੀਏ ਤਾਂ ਇੱਕ ਮੰਗ ਹੋਰ ਉਹ ਸਭ ਤੋਂ ਵੱਡੀ ਕਰ ਰਹੇ ਨੇ ਵੀ ਜਦੋਂ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਕਿਸਾਨਾਂ ਨੇ ਦਿੱਲੀ ਕੂਚ ਕਰਨਾ ਸੀ ਤਾਂ ਉਹਨਾਂ ਨੂੰ ਰੋਕਣ ਲਈ ਜਿਹੜੇ ਹਰਿਆਣਾ ਪੁਲਿਸ ਦੇ ਅਧਿਕਾਰੀ ਤੈਨਾਤ ਕੀਤੇ ਗਏ ਸੀ, ਉਹਨਾਂ ਵੱਲੋਂ ਲਗਾਤਾਰ ਕਿਸਾਨਾਂ ਤੇ ਜਿਹੜਾ ਲਾਠੀ ਚਾਰਜ ਵੀ ਕੀਤਾ ਗਿਆ, ਕਈ ਵਾਰ ਪਾਣੀ ਦੀਆਂ ਬੁਛਾੜਾਂ ਵੀ ਮਾਰੀਆਂ ਗਈਆਂ ਤੇ ਸੈਂਕੜੇ ਦੀ ਗਿਣਤੀ 'ਚ ਤਾਂ ਅੱਥਰੂ ਗੋਲੇ ਚਲਾਏ ਗਏ ਸੀ, ਜਿਸ ਕਰਕੇ ਵੱਡੀ ਗਿਣਤੀ 'ਚ ਕਿਸਾਨ ਜ਼ਖਮੀ ਹੋ ਗਏ ਸੀ। ਸਾਡੇ ਇੱਕ ਨੌਜਵਾਨ ਕਿਸਾਨ ਦੀ ਸ਼ੁਭਕਰਨ ਦੀ ਮੌਤ ਵੀ ਹੋ ਗਈ ਸੀ, ਹੋਰ ਵੀ ਕਈਆਂ ਦੀ ਮੌਤ ਹੋਈ ਸੀ, ਪਰ ਉਸ ਦੀ ਤਾਂ ਮੌਤ ਜਿਹੜਾ ਗੋਲੀ ਲੱਗਣ ਕਰਕੇ ਹੋਈ ਸੀ, ਜੋ ਕਿ ਹਲੇ ਵੀ ਸਵਾਲਾਂ ਦੇ ਘੇਰੇ 'ਚ ਬਣਿਆ ਹੋਇਆ, ਗੋਲੀ ਚੱਲੀ ਕਿੱਥੋਂ ਸੀ। ਪਰ ਜੋ ਪੋਸਟਮਾਰਟਮ ਦੀ ਰਿਪੋਰਟਾਂ ਤੋਂ ਵੀ ਪਤਾ ਲੱਗ ਰਿਹਾ ਜਾਂ ਹੋਰ ਗੱਲਾਂ 'ਚ ਜਾਂ ਹੁਣ ਤੱਕ ਜੋ ਗੱਲਾਂ ਬਾਤਾਂ 'ਚ ਨਿਕਲ ਕੇ ਗੱਲ ਆਈ ਹੈ ਵੀ ਕਿ ਇਹ ਗੋਲੀ ਹਰਿਆਣੇ ਵਾਲੇ ਪਾਸੋਂ ਚੱਲੀ ਸੀ, ਇਸ ਤਰ੍ਹਾਂ ਦੇ ਲਗਾਤਾਰ ਦੋਸ਼ ਲੱਗ ਰਹੇ ਨੇ। ਹਾਲਾਂਕਿ ਅਧਿਕਾਰਤ ਤੌਰ ਤੇ ਇਹੋ ਜਿਹਾ ਕੁਝ ਸਪਸ਼ਟ ਨਹੀਂ ਹੋ ਸਕਿਆ। ਤਾਂ ਇਸ ਤਰ੍ਹਾਂ ਹੀ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ ਸੀਗੀਆਂ ਤੇ ਹਰਿਆਣਾ ਸਰਕਾਰ ਨੇ ਜਿਹੜੇ ਪੁਲਿਸ ਅਧਿਕਾਰੀਆਂ ਨੂੰ ਉੱਥੇ ਡਿਊਟੀ ਤੇ ਤੈਨਾਤ ਕੀਤਾ ਸੀ, ਜਿਨ੍ਹਾਂ ਨੇ ਕਿਸਾਨਾਂ ਨੂੰ ਰੋਕਣ ਲਈ ਜੋ ਕੁਝ ਕੀਤਾ, ਉਹਨਾਂ ਨੂੰ ਜਿਹੜਾ ਹੈਗਾ ਆਜ਼ਾਦੀ ਦਿਹਾੜੇ ਤੇ ਰਾਸ਼ਟਰਪਤੀ ਤੋਂ ਮੈਡਲ ਦਿਵਾਉਣ ਲਈ ਨਾਮ ਉਹਨਾਂ ਦੇ ਰਿਕਮੈਂਡ ਕੀਤੇ ਗਏ ਨੇ, ਭੇਜੇ ਗਏ ਨੇ। ਤੇ ਕਿਸਾਨ ਜਥੇਬੰਦੀਆਂ ਮੰਗ ਇਹ ਵੀ ਕਰ ਰਹੀਆਂ ਨੇ ਵੀ ਕਿ ਉਹ ਜਿਹੜੇ ਛੇ ਪੁਲਿਸ ਅਧਿਕਾਰੀਆਂ ਦੇ ਨਾਮ ਰਾਸ਼ਟਰਪਤੀ ਮੈਡਲ ਲਈ ਭੇਜੇ ਗਏ ਨੇ, ਉਹਨਾਂ ਨੂੰ ਰਾਸ਼ਟਰਪਤੀ ਮੈਡਲ ਨਾ ਦਿੱਤਾ ਜਾਵੇ, ਕਿਉਂਕਿ ਬਲਕਿ ਉਹਨਾਂ ਨੇ ਤਾਂ ਹਜ਼ਾਰਾਂ ਲੱਖਾਂ ਕਿਸਾਨਾਂ ਤੇ ਜ਼ਬਰ ਜ਼ੁਲਮ ਵਾਲਾ ਢਾਉਣ ਵਾਲਾ ਕੰਮ ਕੀਤਾ, ਤਾਂ ਉਹਨਾਂ ਖਿਲਾਫ ਤਾਂ ਕਾਰਵਾਈ ਦੂਜੀ ਕਰਨੀ ਬਣਦੀ ਹੈ ਵੀ ਕਿ ਆਖਿਰਕਾਰ ਜਿਹੜੇ ਕਿਸਾਨ ਬੜੇ ਸ਼ਾਂਤਮਈ ਢੰਗ ਨਾਲ ਅੱਗੇ ਵਧ ਰਹੇ ਸੀਗੇ, ਉਹਨਾਂ ਨੂੰ ਰੋਕਣ ਲਈ ਉਹਨਾਂ ਤੇ ਇਹੋ ਜਿਹੀਆਂ ਗ- ਕਾਰਵਾਈਆਂ ਕੀਤੀਆਂ ਨੇ, ਤਾਂ ਕਾਰਵਾਈ ਹੋਰ ਕਰਨੀ ਬਣਦੀ ਹੈ। ਪਰ ਉਹਨਾਂ ਨੂੰ ਤਾਂ ਰਾਸ਼ਟਰਪਤੀ ਮੈਡਲ ਦੇ ਕੇ ਜਿਹੜਾ ਹੈਗਾ ਕਿਤੇ ਨਾ ਕਿਤੇ ਹੱਲਾਸ਼ੇਰੀ ਦੇਣ ਵਾਲੀ ਗੱਲ ਕੀਤੀ ਜਾ ਰਹੀ ਹੈ ਤੇ ਇਸ ਤੋਂ ਵੀ ਕਿਸਾਨ ਜਥੇਬੰਦੀਆਂ ਨਾਰਾਜ਼ ਨੇ ਤੇ ਉਹਨਾਂ ਵੱਲੋਂ ਇਹ ਵੀ ਮੰਗ ਕੀਤੀ ਜਾ ਰਹੀ ਹੈ ਵੀ ਕਿ ਇਹਨਾਂ ਛੇ ਅਧਿਕਾਰੀਆਂ ਨੂੰ ਰਾਸ਼ਟਰਪਤੀ ਮੈਡਲ ਨਾ ਦਿੱਤੇ ਜਾਣ। ਉਹ ਰਾਸ਼ਟਰਪਤੀ ਤੋਂ ਵੀ ਮੰਗ ਕਰ ਰਹੇ ਨੇ, ਕੇਂਦਰੀ ਗ੍ਰਹਿ ਮੰਤਰਾਲੇ ਤੋਂ ਵੀ ਮੰਗ ਕਰ ਰਹੇ ਨੇ ਵੀ ਕਿ ਇਹਨਾਂ ਦੇ ਨਾਮ ਨੂੰ ਜਿਹੜਾ ਹੈਗਾ ਰਿਕਮੈਂਡ ਨਾ ਕੀਤਾ ਜਾਵੇ। ਪਰ ਇਹ ਸਾਰੀਆਂ ਮੰਗਾਂ ਨੂੰ ਲੈ ਕੇ ਦੋਸਤੋ ਸੰਘਰਸ਼ ਚੱਲ ਰਿਹਾ ਹੈ, ਜਿਹੜਾ ਹੈਗਾ ਛੇ ਮਹੀਨੇ ਤੋਂ ਵੱਧ ਦਾ ਸਮਾਂ ਬੀਤ ਚੁੱਕਾ ਹੈ। ਹਾਲੇ ਤੱਕ ਕੇਂਦਰ ਸਰਕਾਰ ਕਿਸਾਨਾਂ ਨਾਲ ਗੱਲਬਾਤ ਕਰਦੀ ਕੋਈ ਦਿਖਾਈ ਨਹੀਂ ਦੇ ਰਹੀ। ਪਿਛਲੇ ਲੰਬੇ ਸਮੇਂ ਤੋਂ ਇਹ ਗੱਲਬਾਤ ਠੰਡੇ ਬਸਤੇ 'ਚ ਪਈ ਹੋਈ ਹੈ ਤੇ ਹੁਣ ਦੇਖਣ ਵਾਲੀ ਗੱਲ ਤਾਂ ਇਹ ਹੈ, ਆਖਿਰਕਾਰ ਕੇਂਦਰ ਸਰਕਾਰ ਕਦੋਂ ਕਿਸਾਨਾਂ ਦੀਆਂ ਮੰਗਾਂ ਨੂੰ ਸੁਣਦੀ ਹੈ, ਕਦੋਂ ਮੰਨਦੀ ਹੈ ਤੇ ਆਖਿਰਕਾਰ ਕਦੋਂ ਕਿਸਾਨ ਖੁਸ਼ੀ-ਖੁਸ਼ੀ ਘਰ ਜਾਂਦੇ ਆ, ਇਹ ਦੇਖਣ ਵਾਲੀ ਗੱਲ ਹੋਵੇਗੀ। ਨਹੀਂ ਤਾਂ ਜਿਵੇਂ ਕਿਸਾਨਾਂ ਵੱਲੋਂ ਸਮੇਂ-ਸਮੇਂ ਤੇ ਆਪਣੇ ਅੰਦੋਲਨ ਨੂੰ ਹੁਲਾਰਾ ਦੇਣ ਲਈ ਕੋਈ ਨਾ ਕੋਈ ਗਤੀਵਿਧੀ ਕੀਤੀ ਜਾ ਰਹੀ ਹੈ, ਐਕਟੀਵਿਟੀ ਕੀਤੀ ਜਾ ਰਹੀ ਹੈ, ਤੇ ਉਸੇ ਤਹਿਤ ਪੰਦਰਾਂ ਅਗਸਤ ਤੇ ਇਕੱਤੀ ਅਗਸਤ ਤੇ ਦੋ ਪ੍ਰੋਗਰਾਮ ਕਿਸਾਨ ਜਥੇਬੰਦੀ ਨੇ ਉਲੀਕ ਦਿੱਤੇ ਨੇ। ਤਾਂ ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿਸਾਨ ਜਥੇਬੰਦੀਆਂ ਦਾ ਸੰਘਰਸ਼ ਕਿਸ ਪਾਸੇ ਜਾਂਦਾ ਹੈ ਤੇ ਕੇਂਦਰ ਸਰਕਾਰ ਕੀ ਆਉਣ ਵਾਲੇ ਦਿਨਾਂ 'ਚ ਕਿਸਾਨਾਂ ਦੀ ਗੱਲ ਸੁਣਦੀ ਹੈ, ਧਿਆਨ ਦਿੰਦੀ ਹੈ, ਇਹ ਵੀ ਇੱਕ ਦੇਖਣ ਵਾਲੀ ਗੱਲ ਹੋਵੇਗੀ। ਪਰ Punjabi Tribune ਤੁਹਾਡੇ ਤੱਕ ਇਹੋ ਜਿਹੇ ਸਾਰੇ ਹੀ ਜਨਤਕ ਮੁੱਦਿਆਂ ਨੂੰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ, ਤੁਹਾਡੇ ਅੱਗੇ ਰੱਖਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।